ਆਹ ਵੀਡੀਓ ਬਹੁਤ ਸੋਹਣੀ ਹੈ, ਵੀਰ ਬਣ ਕੇ ਵੀਡੀਓ ਨੂੰ ਪੂਰਾ ਸੁਣ ਕੇ ਜਾਇਓ ਤੇ ਜਾਂਦੇ ਜਾਂਦੇ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰਕੇ ਜਾਇਓ।
ਅੰਗਦ ਦੇਵ ਪਾਤਸ਼ਾਹ ਖਡੂਰ ਸਾਹਿਬ ਦੀ ਧਰਤੀ ਤੇ ਬੈਠੇ, ਇੱਥੋਂ ਦਾ ਇੱਕ ਸਿੱਖ ਹੈ, 100 ਬੱਕਰਾ ਲੈ ਕੇ ਤੁਰਿਆ ਜਾਵੇ। ਮਹਾਰਾਜ ਨੇ ਪੁੱਛਿਆ, ਕਹਿੰਦੇ ਉਰੇ ਆ ਭਾਈ, ਆ ਗਿਆ। ਮਹਾਰਾਜ ਕਹਿੰਦੇ ਬੱਕਰੇ ਇੰਨੇ ਕਿਉਂ, 100 ਬੱਕਰਾ? ਕਹਿੰਦਾ ਮਹਾਰਾਜ ਲੜਕੀ ਦਾ ਵਿਆਹ ਰੱਖਿਆ, ਬੱਕਰੇ ਮਹਿੰਗੇ ਸੀ, ਮੈਂ ਸੋਚਿਆ ਵੀ ਛੋਟੇ ਛੋਟੇ ਲੈ ਲਈਏ, ਇਹਨਾਂ 6 ਮਹੀਨੇ ਸਾਲ 'ਚ ਵੱਡੇ ਹੋ ਜਾਣਾ ਤੇ ਮੁੜ ਕੇ ਸਾਰੇ ਹੀ ਵੱਢਾਂਗੇ ਤੇ ਬਰਾਤੀਆਂ ਨੂੰ ਖਵਾਵਾਂਗੇ। ਤੇ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਆਪਣੀ ਧੀ ਦੇ ਪੱਲੇ ਦੇ ਨਾਲ 100 ਬੱਕਰੇ ਦੇ ਮਾਰਨ ਦਾ ਪਾਪ ਬੰਨ੍ਹ ਕੇ ਤੁਰਨ ਲੱਗਾ, ਤੇ ਤੂੰ ਕੀ ਸੋਚਦਾ ਵੀ ਤੇਰੀ ਧੀ ਸੌਖੀ ਵਸੇਗੀ ਜਾ ਕੇ? ਜਿਹਦੇ ਪੱਲੇ ਦੇ ਨਾਲ 100 ਜੀਵ ਕਤਲ ਕਰਨ ਦਾ ਪਾਪ ਬੰਨ੍ਹ ਕੇ ਤੋਰਿਆ ਈ, ਇਹਦਾ ਫਲ ਉਹਨੂੰ ਵੀ ਮਿਲੇਗਾ, ਇਹਦਾ ਫਲ ਤੈਨੂੰ ਵੀ ਮਿਲੇਗਾ। ਇਹ ਪਾਪ ਨਾ ਕਰ, ਇਹਦੀ ਸਜ਼ਾ ਮਿਲੇਗੀ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬਚਨ ਕੀਤਾ ਤੇ ਸਾਰੇ ਬੱਕਰਿਆਂ ਨੂੰ ਉਸਨੇ ਛੱਡਿਆ। ਕਹਿੰਦਾ ਮਹਾਰਾਜ ਮੈਂ ਪ੍ਰਸ਼ਾਦੇ ਪਾਣੀ ਦੀ ਸੇਵਾ ਕਰਾਂਗਾ ਬਰਾਤੀਆਂ ਨੂੰ। ਹਾਲਤ ਸਾਡੀ ਵੀ ਅੱਜ ਇਸੇ ਤਰ੍ਹਾਂ ਦੀ ਹੈ। ਪੈਲਸਾਂ ਵਿੱਚ ਰਿਸ਼ਤੇਦਾਰ ਖੁਸ਼ ਹੋਣੇ ਚਾਹੀਦੇ, ਕਿੰਨੇ ਜੀਵਾਂ ਦੀ ਬਲੀ ਦਿੱਤੀ ਜਾਂਦੀ ਹੈ, ਕਿੰਨੇ ਵੱਢੇ ਤੇ ਮਾਰੇ ਜਾਂਦੇ, ਉਹਨਾਂ ਸਾਰਿਆਂ ਦਾ ਪਾਪ ਦਾ ਭਾਰ ਸਾਡੇ ਸਿਰ ਹੈ। ਜਿਹੋ ਜਿਹਾ ਕਰਮ ਕਰਦੇ ਉਹੋ ਜਿਹਾ ਫਲ ਭੋਗਣਾ ਪੈਣਾ। ਚਾਹੁੰਦੇ ਹੋ ਵੀ ਸਾਡੀ ਧੀ ਸਹੁਰੇ ਘਰ ਵਿੱਚ ਸੁਖੀ ਵਸੇ ਤੇ ਕਤਲ ਜੀਵਾਂ ਦਾ ਕਰਦੇ ਪਏ, ਤੇ ਫਿਰ ਕਿਵੇਂ? ਜਦੋਂ ਆਪਾਂ ਕਿਸੇ ਦੀ ਜ਼ਿੰਦਗੀ ਖੋਹੀਏ ਤੇ ਫਿਰ ਸਾਨੂੰ ਜ਼ਿੰਦਗੀ ਮਿਲੇ ਕਿਵੇਂ? ਪਾਤਸ਼ਾਹ ਕਹਿੰਦੇ ਧਿਆਨ ਰੱਖ, ਇਹ ਜਿਨ੍ਹਾਂ ਜੀਵਾਂ ਨੂੰ ਤੂੰ ਕਤਲ ਕਰਦਾ ਪਿਆ, ਫੜ ਫੜ ਕੇ ਮਾਰਦਾ ਪਿਆ, ਉਹਨਾਂ ਦਾ ਫਲ ਵੀ ਤੇ ਤੈਨੂੰ ਭੋਗਣਾ ਪੈਣਾ ਹੈ।